ਚਲੋ ਠੀਕ ਹੈ ਮੈਚ ਖੇਡ ਲੀ ਕੋਈ ਗੱਲ ਫਿਰ ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਈ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹ ਨਹੀਂ ਜਾ ਸਕਦੇ ਜੇ ਮੈਚ ਖੇਡ ਸਕਦੇ ਹੋ ਪਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਅਰਜ਼ੀ ਜੀ ਮੈਂ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ ਕਦੇ ਮਰ ਜਾ ਚੀੜੀਏ ਫਿਰ ਜਿਉਂਦੀ ਹੋ ਜਾ ਚੀੜੀਏ ਐਂ ਚੱਲੂਗਾ ਬੋਲੀ ਲਾਤੀ ਸੀ ਪਿਛਲੀ ਵਾਰ 60000 ਕਰੋੜ ਕਰ ਦੂੰ ਜਾਂ 70 ਕਰ ਦੂੰ 70 ਕਰ ਦੂੰ ਜਾਂ 80 ਕਰ ਦੂੰ 80 ਕਰ ਦੂੰ ਜਾਂ 90000 ਕਰੋੜ ਕਰ ਦੂੰ ਚਲੋ 1 ਲੱਖ ਕਰੋੜ ਕਰ ਦਿੰਦੇ ਦੇਤੇ ਫਿਰ ਕਾ ਦੱਸੋ ਜੀ ਹੁਣ ਜਾਖੜ ਸਾਹਿਬ ਹੁਣ ਪੁੱਛੋ ਸਾਹਿਬ ਜੀ ਅੱਗੇ ਸਾਹਿਬ ਸਾਹਿਬ ਜੀ ਸ਼ੈ ਕਰਨ ਦੇ ਪ੍ਰੈਸ ਕਾਨਫਰੰਸ ਤੋਂ ਬਾਅਦ ਸਾਹਿਬ ਜੀ ਹੁਣ ਤਾਂ ਪੁੱਛ ਲਓ ਬਿੱਟੂ ਜੀ ਤੁਸੀਂ ਪੁੱਛ ਲਓ ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਵੀ ਫਿਰ ਚਲੋ ਠੀਕ ਹੈ ਮੈਚ ਖੇਡ ਲਿਓ ਕੋਈ ਗੱਲ ਨਹੀਂ ਫਿਰ ਸਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ ਉਹ ਨਹੀਂ ਜਾ ਸਕਦੇ ਜੇ ਮੈਚ ਖੇਡ ਸਾਬਦੇ ਹੋ ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਹਰਜ ਹੈ ਜੀ ਫਿਰ ਮੈਂ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ ਕਦੇ ਮਰ ਜਾ ਚੀੜੀਏ ਕਦੇ ਜਿਉਂਦੀ ਹੋ ਜਾ ਚੀੜੀਏ ਐਂ ਚੱਲੂਗਾ ਅਫਗਾਨਿਸਤਾਨ ਚ ਆਫਤ ਆਈ ਇੱਕ ਮਿੰਟ ਚ ਪੈਸੇ ਪਹੁੰਚ ਜਾਂਦੇ ਜੀ ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ ਪੰਜਾਬ ਚ ਆਫਤ ਆਈ ਇੰਨੇ ਦਿਨਾਂ ਬਾਅਦ ਆਏ 1600 ਕਰੋੜ ਰੁਪਏ ਅਨਾਉਂਸ ਕਰ ਗਏ ਅੱਜ ਵੀ ਮੈਂ ਚੀਫ ਸੈਕਟਰ ਨੂੰ ਪੁੱਛਿਆ ਸਾਰੇ ਤੱਕ ਇੱਕ ਰੁਪਈਆ ਨਹੀਂ ਆਇਆ ਜੀ ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ ਪਰ ਕਿਉਂਗਾ ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ ਫਿਰ ਕੀ ਹੁੰਦਾ ਬਹੁਤ ਕੁਝ ਹੈ ਤੁਹਾਡੇ ਕੋਲੇ ਜਿੜ ਜਿੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾ ਮੁਤਾਬਕ ਚੱਲਦੀ ਤੁਸੀਂ ਫਿਰ ਐ ਦੁਸ਼ਮਣੀਆਂ ਕਿੱਡੋਂਗੇ ਸਾਡੇ ਨਾਲ ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਲ ਦੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਤੁਸੀਂ ਆਹ ਕਰੋ ਜੋ ਆ ਦੱਸੋ ਜੀ ਹੁਣ ਜਾਖੜ ਸਾਹਿਬ ਹੁਣ ਪੁੱਛੋ ਸਾਹਿਬ ਜੀ ਜਾਖੜ ਸਾਹਿਬ ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੰਸ ਤੋਂ ਬਾਅਦ ਸਾਬ ਜੀ ਹੁਣ ਤਾਂ ਪੁੱਛ ਲਓ ਬਿੱਟੂ ਜੀ ਤੁਸੀਂ ਪੁੱਛ ਲਓ ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਦੀ ਸੰਗਤ ਕਿਉਂ ਰੋਕੀ ਹੈ ਵੀ ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ ਇਹ ਸਾਡੇ ਲਈ ਕੋਈ ਰਾਜਨੀਤਿਕ ਜਪ ਕਾਰੋਗਾਰ ਨਹੀਂ ਹੈ ਕਿ ਸਾਡੀ ਆਸਥ ਹੈ ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਆ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਮਾਂ ਨੂੰ ਜਿਹਨਾਂ ਨੂੰ ਪੰਥ ਤੋਂ ਵਿਚੋੜਿਆ ਗਿਆ ਉਹਨਾਂ ਦੀ ਸੇਵਾ ਸੰਭਾਲਦਾ ਅਸੀਂ ਜ਼ਿੰਮੇਵਾਰੀ ਮੰਗਦੇ ਆ ਉਹਨਾਂ ਦੀ ਸੇਵਾ ਸੰਭਾਲ ਦੀ ਕਿ ਖਾਲਸਾ ਜੀ ਨੂੰ ਬਖਸ਼ੋ ਤੇ ਅਸੀਂ ਉੱਥੇ ਮੱਥਾ ਟੇਕਣੇ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨਹੀਂ ਮੈਂ ਕਿਹੜਾ ਦਿਆ ਉਹਨਾਂ ਨੂੰ ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਹੁੰਦਾ ਨਾ ਘਾਟਾ ਪੈ ਜੂਗਾ ਪ੍ਰੋਡਿਊਸਰ ਉਹ ਨੇ ਮੈਂ ਹੈਰਾਨ ਆ ਮੀਡੀਆ ਤਾਂ ਉਹੀ ਮੀਡੀਆ ਹੁਣ ਇਹਨੂੰ ਪੋਜ਼ਿਟਿਵ ਬਣਾ ਰਿਹਾ ਦੇਖਿਓ ਸੰਦੂਰ ਕੇ ਬਾਦ ਕੈਸੇ ਪਾਕਿਸਤਾਨ ਕੋ ਹਰਾਇਆ ਨਾਲੇ ਕਹਿੰਦੇ ਸਪੋਰਟਸ ਨੂੰ ਲਾਗ ਰੱਖੋ ਨਾਲੇ ਸੰਦੂਰ ਨਾਲ ਜੋੜੀ ਜਾਂਦੇ ਆ ਉਹ ਤਾਂ ਕਰ ਜੋ ਤਾਂ ਹਾਂ ਤੋਂ ਹੁਕਮ ਆਉਂਦਾ ਤਾਂ ਉਹੀ ਕਹਿੰਦੇ ਵਿਚਾਰੇ ਪਰ ਅਸੀਂ ਇਦਾਂ ਤੇ ਨਹੀਂ ਆਏ ਅਸਤਾ ਆਪਣੇ ਵਿਚਾਰ ਸਪਸ਼ਟ ਤੌਰ ਤੇ ਲੋਕਾਂ ਨੂੰ ਦੱਸਾਂਗੇ ਕਿਉਂਕਿ ਸਾਡਾ ਕਲਚਰ ਸਮਝਾ ਜੀ ਸਾਡੇ ਜਿਹੜੇ ਉਧਰ ਰਹਿ ਗਿਆ ਇੱਕ ਭਾਈ ਇੱਕ ਭਾਈ ਇੱਧਰ ਰਹਿ ਗਿਆ ਸੀ ਤਾਂ ਐਂ ਦਰਸੀ ਜਾਂਦੇ ਆ ਜੀ ਮਿਲਣ ਨੂੰ ਸੋ ਦੋਨੋਂ ਜਿਹੜੀਆਂ ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਜਿਹੜੀਆਂ ਦੋਨੋਂ ਜਿਹੜੇ ਸਾਡੇ ਸਾਨੂੰ ਜੇ ਤਾਂ ਸਾਡੇ ਲਈ ਤਾਂ ਇਹ ਤੀਰਥ ਸਥਾਨ ਨੇ ਇਕਥਾ ਮੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਾਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਉਹਨੇ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਿਤਾਏ ਤਾਂ ਸਾਡੇ ਲਈ ਤਾਂ ਬਹੁਤ ਵੱਡਾ ਮਹਾਨਾ ਇਸ ਗੱਲ ਦਾ afghanistan ਨੂੰ ਤੁਸੀਂ ਭੇਜ ਦਿੰਨੇ ਹੋ ਨਾਲ ਦੀ ਨਾਲ ਜਿਹੜੀ ਮਦਦ ਪੰਜਾਬ ਲਈ ਤੁਹਾਨੂੰ ਕੋ ਟਾਈਮ ਬਹੁਤ ਲੇਟ ਮਿਲਦਾ ਤੁਹਾਨੂੰ ਸੋ ਇਹ ਆਪਣੇ ਮੁਤਾਬਕ ਚਾਹੁੰਦੇ ਆ ਦੁਨੀਆ ਵੀ ਇਹਨਾਂ ਮੁਤਾਬਕ ਹਵਾ ਚੱਲੇ ਇਹਨਾਂ ਮੁਤਾਬਕ ਹੀ ਸਮੁੰਦਰ ਵਹਿਣ ਇਹਨਾਂ ਮੁਤਾਬਕ ਨਦੀਆਂ ਰੁਕੋ ਆਪਣੇ ਬਦਲਣ ਪੰਜਾਬੀਆ ਨਹੀਂ ਚੱਲਦੇ ਪੰਜਾਬੀ ਆਪਣੇ ਮੁਤਾਬਕ ਚੱਲਦੇ ਆ ਜੇ ਪੰਜਾਬੀ ਆਪਣੇ ਮੁਤਾਬਕ ਨਾ ਚੱਲੇ ਹੁੰਦੇ ਇਸ ਵਕਤ ਆਜ਼ਾਦ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ ਤੁਸੀਂ ਕਿਉਂਕਿ ਭਗਤ ਸਿੰਘ ਹੋਰੀ ਆਪਣੇ ਆਪਣੀ ਇੱਛਾ ਮੁਤਾਬਕ ਚੱਲੇ ਨੇ ਕਿ ਇਹ ਕੁਰਬਾਨੀਆਂ ਦੇਵਾਂਗੇ ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਦੀ ਲਹਿਰ ਜ਼ੋਰ ਫੜੂਗੀ ਆ ਸੋਚ ਸੀ ਉਹਨਾਂ ਦੀ ਕਿ ਹੁਣ ਮੌਤ ਹੀ ਮਸ਼ਹੂਰ ਕਰ ਸਕਦੀ ਹੈ ਹੋਰ ਜਿਉਂਦੇ ਰਹੇ ਤਾਂ ਕੀ ਕਰ ਲਾਂਗੇ ਅਸੀਂ ਆਪਣੇ ਮੁਤਾਬਕ ਚੱਲੇ ਸਾਡੇ ਗੁਰੂਆਂ ਦੇ ਦੱਸੇ ਰਸਤੇ ਮੁਤਾਬਕ ਚੱਲਦੇ ਆ। ਸੋ ਬਹੁਤ ਮੈਂ ਉਸ ਦਿਨ ਵੀ ਕਿਹਾ ਸੀ। ਵਿਚਾ ਤਾਂ ਸਾਰਾ ਖੋਲ ਲੋ। ਕਲਚਰ ਵੀ ਹੋ ਜਾਏ, ਧਾਰਮਿਕ ਵੀ, ਟੂਰਿਜ਼ਮ ਹੋ ਜਾਏ। ਖੇਡਾਂ ਵੀ ਹੋ ਜਾਣ। ਜੇ ਸਾਰਾ ਬੰਦ ਕਰ ਦੋ ਫਿਰ। ਜਿੱਥੇ ਤੁਹਾਡੇ ਇੰਟਰਸਟ ਨੇ ਉੱਥੇ ਤੁਸੀਂ ਮੈਚ ਹੋ ਜਾਂਦਾ ਹੈ। ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ। ਆਸਥਾ ਆ ਗਈ ਭਗਤੀ ਆ ਗਈ ਉਥੇ ਬੰਦ ਪਾਕਿਸਤਾਨ ਨਾਲ ਸੰਬੰਧ ਕਰਾਦ ਨੇ ਤੁਸੀਂ ਵੀ ਆ ਸਮਾਜ ਨਾਲ ਜੁੜੇ ਹੋਏ ਲੋਕ ਹੋ ਸਮਾਜਿਕ ਲੋਕਾਂ ਤੁਹਾਨੂੰ ਵੀ ਜੇ ਤੁਸੀਂ ਮੀਡੀਆ ਤੋਂ ਵੀ ਉੱਪਰ ਉੱਠ ਕੇ ਥੋੜਾ ਸੋਚੋ ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਜ਼ਿਆਦਾ ਹੀ ਸਾਡੇ ਤੇ ਪਾਬੰਦੀਆਂ ਲਾ ਰਹੇ ਨੇ ਚੌਲ ਸਾਥੋਂ ਲੈਣਗੇ ਹੁਣ ਉਹ ਵੀ ਮੰਗਾ ਲਿਆ ਫਿਰ ਉਧਰੋਂ ਚੌਲ ਸਾਥੋਂ ਲੈਣੇ ਆਉਣ ਕਣਕ ਸਾਥੋਂ ਲੈਂਦੇ ਆ ਸਰੋਂ ਮੱਕੀ ਗੰਨਾ ਉਹ ਸਾਰਾ ਕੁਝ ਸਾਡਾ ਫੂਟਬਾਲ ਪੰਜਾਬ ਹੈ ਜਦੋਂ ਆ ਜੇ ਕੋਈ ਸੰਕਟ ਪੰਜਾਬ ਤੇ ਉਹ ਤੁਸੀਂ ਆਪ ਦਾ ਦੇਖੋ ਜੀ ਤੁਸੀਂ ਆਪਣਾ ਆਪਣਾ ਦੇਖੋ ਜੀ ਅਸਾਮ ਨੂੰ 12734 ਕਰੋੜ ਦਾ ਪੈਕੇਜ ਵਿਹਾਰ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਦਾ ਕਿਉਂਕਿ ਵੋਟਾਂ ਨੇ ਜੀ ਬੋਟਾ ਤੋਂ ਬਿਨਾ ਬੋਟਾ ਤੋਂ ਬਿਨਾ ਪੈਕੇਜ ਨਹੀਂ ਦਿੰਦੇ ਵਿਆਹ ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ 60000 ਕਰੋੜ ਕਰ ਦੂੰ ਜਾਂ 70 ਕਰ ਦੂੰ 70 ਕਰ ਦੂੰ ਜਾਂ 80 ਕਰ ਦੂੰ 80 ਕਰ ਦੂੰ ਜਾਂ 90000 ਕਰੋੜ ਕਰ ਦੂੰ ਚਲੋ 1 ਲੱਖ ਕਰੋੜ ਕਰ ਦਿੰਦੇ ਆਂ ਦਿੰਦੇ ਫਿਰ ਇਹ ਮੈ ਤੋਂ ਮੰਗਦੇ ਐ ਐਸ ਡੀ ਆਰ ਐਫ ਦਾ ਸਾਹਿਬ ਆ ਜਿਹੜਾ ਭਾਜਪਾ ਦਾ ਕਾਂਗਰਸ ਜੂਨਟ ਹੈ ਨਾ ਇੱਥੇ ਜਿਹੜਾ ਪਾ ਪਤਾ ਕਾਂਗਰਸ ਵਿੰਗਾ ਹੋ ਤੂੰ ਪੁੱਛੋ ਵੀ ਲੱਖ ਕਰੋੜ ਦਾ ਕੀ ਬਣਿਆ 15 15 ਲੱਖ ਦਾ ਕੀ ਬਣਿਆ ਕਾਲੇ ਧੰਨ ਦਾ ਕੀ ਬਣਿਆ ਹਰ ਸਾਲ 2 ਕਰੋੜ ਨੌਕਰੀਆਂ ਦਾ ਕੀ ਬਣਿਆ ਭਗਵੰਤ ਮਾਨ ਨੂੰ ਘੇਰਨਾ ਸੋਖ ਹੈ ਨਾ ਉੱਥੇ ਵੀ ਜੀ ਬਿੱਲੀ ਬਣ ਜਾਂਦੇ ਜਾ ਕੇ ਉੱਥੇ ਨਹੀਂ ਬੋਲਦੇ ਇਹ ਤਾਂ ਆਪਣੀਆਂ ਜਿਹੜੇ ਕੀਤੇ ਹੋਏ ਨੇ ਕਾਲੇ ਮਾਲੇ ਉਹ ਛਪਾਉਣ ਵਾਸਤੇ ਉੱਥੇ ਗਏ ਹੋਏ ਨੇ ਕਿੰਨਾ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ